ਬਾਦਲ ਸਾਹਿਬ, ਵਕਫ ਬੋਰਡ ਤੇ ਰਾਜ ਸਭਾ ਦੇ ਵਿੱਚ ਪਾਸ ਹੋਇਆ, ਕੀ ਅਕਾਲੀ ਦਲ ਨੇ ਪੂਰਾ ਲੋਕ ਹਰਸਿਮਰਤ ਕੌਰ ਬਾਦਲ ਨੇ ਪੂਰੀ ਆਵਾਜ਼ ਚੁਕਾਈ ਹੈ, ਕੀ ਲੱਗਦਾ ਤੁਹਾਨੂੰ?
ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ। ਧਰਮ ਦੀ ਇੰਸਟੀਟਿਊਸ਼ਨ ਨੂੰ ਉਸੇ ਧਰਮ ਦੇ ਲੋਕ ਪੂਰੀ ਮੈਨੇਜਮੈਂਟ ਚ ਰਹਿਣ ਤੇ
ਸਿੱਟ ਨੇ ਨਹੀਂ ਵਾਰੰਟ ਦੀ ਮੰਗ ਤੇ ਵਿਕਰਮ ਮਜੀਠੀਆ ਦੀ, ਕੀ ਲੱਗਦਾ ਸਰਕਾਰ ਕਿਵੇਂ
ਦੇਖੋ, 10 ਸਾਲ ਹੋ ਗਏ, 5 ਸੀਟਾਂ ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ ਪੋਲਿਟਿਕਸ ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ। ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੂੰ ਪੰਜਾਬ 'ਚ ਰਹਿਣ ਨਹੀਂ ਦੇਣਾ।
ਕੇਜਰੀਵਾਲ ਦਾ ਕੀ ਰੋਲ ਆ ਸਰ ਇੱਥੇ?
ਚਲੋ ਚਲੋ ਚਲੋ। ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ। ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕਸੁੱਟ ਕਰ ਰਹੇ ਆ ਤੇ ਧੱਕਾ ਕਰ ਰਹੇ ਆ, ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ।
ਸਰ, ਜਿਹੜੀ ਸਿੱਟ ਨੇ ਮਜੀਠੀਆ ਖਿਲਾਫ ਸਰਚ ਵਾਰੰਟ ਦੀ ਮੰਗ ਕੀਤੀ ਆ,
ਸਰਚ ਵਾਰੰਟ ਲਾ ਲੈਣ, ਜ਼ੋਰ ਲਾ ਲੈਣ ਜਿੰਨਾ ਮਰਜ਼ੀ, ਸੱਚਾਈ ਹਮੇਸ਼ਾ ਜਿੱਤਦੀ ਹੈ, ਸੱਚਾਈ ਦੀ ਜਿੱਤ ਹੁੰਦੀ ਹੈ। 13 ਸਾਲ ਹੋ ਗਏ, ਸਾਰੀਆਂ ਸਰਕਾਰਾਂ ਨੇ ਜ਼ੋਰ ਲਾ ਲਿਆ, ਚਾਹੇ ਕਾਂਗਰਸ ਦੀ ਆਈ, ਚਾਹੇ ਆਮ ਆਦਮੀ ਪਾਰਟੀ ਦੀ ਆਈ, ਚਾਹੇ ਕੇਂਦਰ ਦੇ ਵਿੱਚ ਕਾਂਗਰਸ ਸਰਕਾਰ ਸੀ। ਡਟ ਕੇ ਲੜਾਈ ਲੜਾਂਗੇ, ਤਕੜੇ ਹੋ ਕੇ, ਸੱਚਾਈ ਦੀ ਜਿੱਤ ਹੋਊ।
ਦੇ ਨਾਲ ਮੀਟਿੰਗ ਕੀਤੀ ਆ ਤੇ ਪ੍ਰਸ਼ਾਦਾ ਛਕਿਆ।
ਬੜੀ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਸਰਦਾਰ sukhbir singh badal ਜੀ ਨੂੰ ਪੰਜਾਬ ਦੇ ਲੋਕ ਜਿਹੜੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਜਿਹੜੇ ਨੇ, ਉਹ ਦਿਲੋਂ ਪਿਆਰ ਕਰਦੇ ਆ।
ਇਸ ਤੋਂ ਬਾਅਦ ਉਹਨਾਂ ਨੇ ਕੇਜਰੀਵਾਲ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਮਜੀਠੀਏ ਨੇ ਹੱਕ ਵਿੱਚ ਬੋਲਦੇ ਕਿਹਾ, Majithia ਕਿਸੇ ਤੋਂ ਡਰਨ ਵਾਲਾ ਨਹੀਂ, ਜਿਹੜੀ ਮਰਜ਼ੀ ਸਿੱਟ ਉਹਨਾਂ ਤੇ ਕੋਈ ਕਾਰਵਾਈ ਕਰੇ, ਪਰ 24 ਤੋਂ 5 ਸਿੱਟ ਆ ਜਿਹੜੀ ਇਹ ਬਣਾਈ ਗਈ ਆ ਸਰਕਾਰ ਵੱਲੋਂ, ਪਰ ਇਹਦਾ ਵੀ ਅਸੀਂ ਜਵਾਬ ਦੇਵਾਂਗੇ।
ਹਰ ਦਿਲ ਦੇ ਵਿੱਚ ਸਰਦਾਰ sukhbir singh badal ਵਸੇ ਹੋਏ ਨੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਪੰਜਾਬ ਲਈ ਕੀਤਾ, ਉਹ ਕਦੇ ਵੀ ਕੋਈ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਲਈ ਕਰ ਨਹੀਂ ਸਕਿਆ। ਸੋ ਇਸ ਕਰਕੇ ਮੈਂ ਮਹਿਸੂਸ ਕਰਦਾ ਕਿ ਲੋਕਾਂ ਨੂੰ 5-10 ਮਿੰਟ ਪਹਿਲਾਂ ਪਤਾ ਲੱਗਿਆ ਕਿ ਬਾਬਾ ਜੀ ਇਹ ਗੁਰਦੁਆਰਾ ਸਾਹਿਬ ਦੇ ਵਿੱਚ, ਬਾਬਾ ਸਰਜੀਤ ਸਿੰਘ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਰਦਾਰ sukhbir singh badal ਆ ਰਹੇ ਨੇ।
ਸਾਰਾ ਅਕਾਲੀ ਦਲ ਜਿਹੜਾ ਉਹ ਬਿਕਰਮ ਮਜੀਠੀਏ ਦੇ ਨਾਲ ਖੜਾ। ਮੀਡੀਆ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਲੋਕ ਆਪਣੇ ਆਪ ਆਪ ਮੁਹਾਰੇ ਆ।
ਤਾਂ ਦੇਖੋ।
ਤੁਸੀਂ ਦੇਖੋ ਕਿ ਕਿੱਡਾ ਵੱਡਾ ਉਤਸ਼ਾਹ ਸੀਗਾ, ਹਜ਼ਾਰਾਂ ਦੀ ਗਿਣਤੀ 'ਚ ਲੋਕ ਇੱਥੇ ਆ ਗਏ। ਸੋ ਮੈਂ ਸਮਝਦਾ ਕਿ ਸਰਦਾਰ sukhbir singh badal ਦੀ ਜਿਹੜੀ ਦੇਣ ਹੈ, ਜਿਹੜੇ ਬਾਕੀ ਦੇ ਜਿਹੜੇ ਲੋਕ ਤੁਰੇ ਫਿਰਦੇ ਨੇ, ਜਿਹੜੇ ਐਵੇਂ ਝੂਠੀਆਂ ਗੱਲਾਂ ਕਰਦੇ ਫਿਰਦੇ ਨੇ, ਅਕਾਲ ਤਖਤ ਦੀਆਂ ਗੱਲਾਂ ਕਰਦੇ ਫਿਰਦੇ ਨੇ, ਅਕਾਲ ਤਖਤ ਦੀ ਗੱਲ ਨੂੰ ਇੱਕ ਨੂੰ ਵੀ ਕਦੇ ਮੰਨਿਆ ਨਹੀਂ।
ਦੇਖੋ ਤੁਸੀਂ, ਬਹੁਤ ਟਾਈਮ ਦੇ ਵਿੱਚੋਂ ਨਾਭੇ ਆਏ ਨੇ, ਇਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ
ਜਿਹੜੇ ਲੋਕ ਮੇਰੇ ਵਾਂਗੂ ਦਾੜ੍ਹੀਆਂ ਰੰਗਦੇ ਨੇ, ਮੇਰੇ ਵਾਂਗੂ ਦਾੜ੍ਹੀਆਂ ਕੱਟਦੇ ਨੇ, ਤੇ ਉਹ ਗੱਲਾਂ ਅਕਾਲ ਤਖਤ ਦੀਆਂ ਕਰਦੇ ਨੇ। ਜਿਹੜੇ ਜਥੇਦਾਰ ਸਾਹਿਬ ਸੀਗੇ ਪਹਿਲਾਂ, ਉਹਨਾਂ ਨੇ ਅਕਾਲ ਤਖਤ ਨੂੰ ਢਾਹ ਢੇਰੀ ਕਰਨ ਵਾਲੀ ਗੱਲ ਕੀਤੀ, ਕਿਉਂਕਿ RSS ਦੇ ਇਸ਼ਾਰਿਆਂ ਦੇ ਉੱਪਰ ਪੰਜਾਬ ਨੂੰ ਤਬਾਹ ਕਰਨ ਦੀਆਂ ਗੱਲਾਂ ਕਰਦੇ ਸੀ। ਸੋ ਇਸ ਕਰਕੇ ਮੈਂ ਸਮਝਦਾ ਕਿ ਸਰਦਾਰ sukhbir singh badal, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੂੰ ਕਦੇ ਵੀ ਲੋਕ ਭੁਲਾ ਨਹੀਂ ਸਕਦੇ।
ਉਹ ਸਾਡੇ ਪ੍ਰੇਮੀ ਨੇ ਬਹੁਤ ਪੁਰਾਣੇ, ਸਾਡੇ ਨਾਲ ਪਰਿਵਾਰਕ ਰਿਸ਼ਤਾ। ਉਹਨਾਂ ਨੇ ਸਾਨੂੰ ਕਿਹਾ ਸੀ, ਮੈਂ ਤੁਹਾਡੇ ਕੋਲੇ ਬਾਬਾ ਜੀ ਆਉਣਾ ਚਾਹੁੰਦਾ, ਮੈਂ ਲੰਗਰ ਛਕਣਾ। ਮੈਂ ਕਿਹਾ ਮੋਸਟ welcome ਹੈ ਜੀ। ਤੇ ਇਸ ਕਰਕੇ ਅੱਜ ਉਹ ਪ੍ਰਸ਼ਾਦਾ ਉਰੇ ਛਕਣ ਵਾਸਤੇ, ਸਾਨੂੰ ਮਿਲਣ ਵਾਸਤੇ ਆਏ ਸੀਗੇ। ਹਾਂਜੀ।
ਕੀ ਵਿਚਾਰ ਵਟਾਂਦਰਾ ਹੋਇਆ?
ਵਿਚਾਰ ਵਟਾਂਦਰਾ ਬਸ ਪੰਥ ਦੀ ਚੜ੍ਹਦੀ ਕਲਾ ਲਈ ਇਹ ਹੋਇਆ। ਅਸੀਂ ਤਾਂ ਇੱਕੋ ਹੀ ਗੱਲ ਕਰਦੇ ਹੁੰਦੇ ਆ, ਨਹੀਂ ਤੁੱਲ RAM ਨਾਮ ਵਿਚਾਰ। ਪਰਮੇਸ਼ਰ ਦੇ ਨਾਮ ਤੋਂ ਵੱਡੀ ਕੋਈ ਵਿਚਾਰ ਨਹੀਂ। ਬਾਕੀ ਤਾਂ ਬਹੁਤਾ ਬੋਲਣ ਝੱਖਣ ਹੋਏ, ਬੰਦਾ ਝੱਖਾ ਮਾਰਦਾ ਰਹਿੰਦਾ। ਇਹੀ ਉਹਨਾਂ ਨੂੰ ਕਿਹਾ ਵੀ ਵੱਧ ਤੋਂ ਵੱਧ ਨਿਤਨੇਮ ਕਰੋ, ਬਾਣੀ ਪੜ੍ਹੋ। ਜਿੰਨੇ ਅਕਾਲੀ ਦਲ ਦੇ ਬੰਦੇ ਨੇ, ਅਕਾਲੀ ਉਹ ਆ ਜਿਹੜਾ ਅਕਾਲ ਦਾ ਪੁਜਾਰੀ ਆ, ਸੋ ਵੀ ਬਾਣੀ ਪੜ੍ਹੋ, ਸਾਡਾ ਤਾਂ ਇਸ ਗੱਲ ਤੇ ਫੋਕਸ ਆ। ਵਡਾਲਾ ਸਾਹਿਬ ਦੇ ਖਿਲਾਫ ਇਸ ਕਰਕੇ ਬਿਆਨ ਦਿੱਤਾ ਸੀ, ਉਹ ਕਹਿੰਦੇ ਅੰਮ੍ਰਿਤ ਮੈਂ ਛਕਾਂ ਨਾ ਛਕਾਂ, ਇਹ ਤਾਂ ਮੇਰੀ ਪਰਸਨਲ ਮਰਜ਼ੀ ਹੈ, ਪਰਸਨਲ ਨਹੀਂ ਹੈ ਇਹ, ਇਹ ਗੁਰੂ ਦਾ ਹੁਕਮ ਹੈ। ਪ੍ਰਥਮ ਰਹਿਤ ਜੈ ਜਾਣ ਖੰਡੇ ਕੀ ਪਹੁਲ ਛਕੈ ਸੋਈ ਸਿੰਘ ਪ੍ਰਧਾਨ ਅਵਰ ਪਹੁਲ ਜੋ ਨਾ ਲਏ। ਸਾਨੂੰ ਬੜਾ ਪਿੰਚ ਕਰੀ ਇਹ ਗੱਲ ਵੀ ਅੰਮ੍ਰਿਤ ਛਕਿਆ ਚਾਹੇ ਮੇਰਾ ਨਹੀਂ ਛਕਿਆ, ਉਹ ਮੈਂ ਪੂਰਨ ਗੁਰਸਿੱਖ ਹਾਂ। ਪੂਰਨ ਗੁਰਸਿੱਖ ਤਾਂ ਆਪਣੇ ਆਪ ਨੂੰ ਭਾਈ ਬਣੀ ਸਿੰਘ ਨੇ ਵੀ ਨਹੀਂ ਕਹਾਇਆ, ਪੂਰਨ ਗੁਰਸਿੱਖ ਤਾਂ ਸੰਤ ਜਰਨੈਲ ਸਿੰਘ ਨੇ ਵੀ ਨਹੀਂ ਕਹਾਇਆ, ਉਹ ਵੀ ਆਪਦੇ ਆਪ ਨੂੰ ਨਿਮਾਣਾ ਸਿੱਖ ਕਹਿੰਦੇ ਰਹੇ। ਵਡਾਲਾ ਪੂਰਨ ਗੁਰਸਿੱਖ ਕਿੱਥੋਂ ਹੋ ਗਿਆ, ਨਾਲੇ ਅੰਮ੍ਰਿਤ ਵੀ ਨਹੀਂ ਛਕਿਆ। ਅੰਮ੍ਰਿਤ ਛਕਣਾ ਸਿੱਖ ਦੇ ਘਰੇ ਜੰਮ ਕੇ ਬਹੁਤ ਜ਼ਰੂਰੀ ਆ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਗੁਰੂ ਵਾਲੇ ਬਣਨਾ ਜ਼ਰੂਰੀ ਆ ਸਿੱਖ ਧਰਮ ਦੇ ਅਕੋਰਡਿੰਗਲੀ। ਹਾਂਜੀ, ਬਸ ਇਹੀ।
ਕਿੰਨਾ ਸਮਾਂ ਬਤੀਤ ਕੀਤਾ ਜੀ?
ਤਕਰੀਬਨ 1.5 ਘੰਟਾ ਬੈਠੇ ਰਹੇ, ਲੰਗਰ ਛਕਿਆ, ਬਸ ਨਾਮ ਬਾਣੀ ਦੀ ਵਿਚਾਰ ਹੋਈ ਵੀ ਜਿੰਨਾ ਸਮਾਂ ਬਾਣੀ ਨਹੀਂ ਪੜ੍ਹਦੇ ਵੱਧ ਤੋਂ ਵੱਧ ਓਨਾ ਸਮਾਂ ਭਾਈ ਪੰਥ ਦੀ ਚੜ੍ਹਦੀ ਕਲਾ ਰੱਬ ਦਾ ਨਾਮ ਲੈਣ ਨਾਲ, ਬਾਣੀ ਪੜ੍ਹਨ ਨਾਲ ਹੀ ਹੋਣੀ ਹੈ। ਸਭ ਜ਼ਿਆਦਾਤਰ ਗਰੀਬ ਲੋਕਾਂ ਦਾ ਪਿਆਰ ਕਰੋ, ਗਰੀਬਾਂ ਨੂੰ ਨੇੜੇ ਲਾਓ, ਗਰੀਬ ਹੀ ਤਾਕਤ ਦੇਣਗੇ ਰਾਜ ਭਾਗ ਦਾ ਮਾਲਕ, ਕਿਉਂਕਿ ਗੁਰੂ ਸਾਹਿਬ ਨੇ ਕਹਿਤਾ ਇਹ ਗਰੀਬ ਸਿੱਖਣ ਕੋ ਦੇਊ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਜ਼ਿਆਦਾ ਗਰੀਬਾਂ ਦੀ ਕਿਰਪਾ ਕਰ।